ਅਮਰ ਰਹੇ, ਅਮਰ ਰਹੇ।
ਸ਼ੁਭਕਰਨ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ੁਭਕਰਨ।
ਕਾਂਗਰਸ ਕਿਸਾਨ ਏਕ ਕਿਸਾਨ ਕਾਂਗਰਸ ਏਕਤਾ ਜਿੰਦਾਬਾਦ। ਕਿਸਾਨ ਗੁਰਮਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਿਸਾਨ ਕਾਂਗਰਸ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਕਾਂਗਰਸ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਦੀ ਦਲਾਲ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਦਲਾਲ ਪੰਜਾਬ ਸਰਕਾਰ ਮੁਰਦਾਬਾਦ।
ਬੀਜੇਪੀ ਕਾਤਲਾਂ ਦੀ ਸਰਕਾਰ।
ਸਰਕਾਰ ਮੁਰਦਾਬਾਦ। ਕਾਂਗਰਸ ਦੇ ਪੰਜਾਬ ਪ੍ਰਧਾਨ ਨੇ ਇਹ ਗੱਲ ਕਹੀ ਆ ਉਹਦੇ ਘਰ ਜਾ ਕੇ ਕਿ ਕਾਂਗਰਸ ਉਹਦੀ ਸ਼ਹਾਦਤ ਨੂੰ ਸਲਾਮ ਕਰਦੀ ਹੈ ਤੇ ਕਾਂਗਰਸ ਉਸ ਸ਼ਹੀਦ ਨੂੰ ਅਪਣਾਉਂਦੀ ਹੈ।
ਪੰਜਾਬ ਨੂੰ ਬਚਾਉਣਾ ਹੈ ਨਾ, ਤੇ ਸਾਰਿਆਂ ਨੂੰ ਇੱਕ ਹੋਣਾ ਪਊਗਾ, ਕਿਸਾਨਾਂ ਨਾਲ ਸਾਥ ਦੇਣਾ ਪਊਗਾ। ਕਿਸਾਨ ਮੰਗਦੇ ਕੀ ਆ? ਕੁਛ ਆਪਣੀ ਲੋੜਾਂ ਪੂਰੀਆਂ ਥੋੜ੍ਹਾ ਕਰਦੇ ਪਏ ਨੇ, ਔਰ ਸਾਰੇ ਕਿਸਾਨ ਦੀ ਸ- ਖੁਸ਼ਹਾਲੀ ਵਾਸਤੇ ਮੰਗਦੇ ਪਏ ਨੇ। ਸਾਰਾ ਭੱਜ ਗਿਆ ਵਾ, ਬਿਜ਼ਨਸ ਕਿਸੇ ਦਾ ਕੋਈ ਹੈ ਨਹੀਂਗਾ। ਇੰਨਾ ਕੁ ਡਰ ਪਾਤਾ ਬੀਜੇਪੀ ਨੇ, ਇੰਨਾ ਕੁ ਡਰ ਪਾਤਾ ਹੈ ਕਿ ਸ਼ਾਇਦ ਤੁਸੀਂ ਸੋਚ ਨਹੀਂ ਸਕਦੇ। ਸਿੱਖ ਕੌਮ ਨੂੰ ਬਦਨਾਮ ਕਰਤਾ, ਪੰਜਾਬੀ ਨੂੰ ਬਦਨਾਮ ਕਰਤਾ, ਹਿੰਦੂ ਸਿੱਖ ਨੂੰ ਆਪਸ ਵਿੱਚ ਲੜਾਤਾ, ਮੁਸਲਮਾਨ ਹਿੰਦੂ ਨੂੰ ਲੜਾਤਾ।
ਕਿਸਾਨ ਜਿਹੜੇ ਆ ਸਾਡੇ, ਉਹ ਦੇਸ਼ ਦੀ ਜਿਸ ਤਰ੍ਹਾਂ ਅਹ, ਜਵਾਨ ਹੈ, ਉਹ ਰੱਖਿਆ ਕਰਦੇ ਆ।
ਅੱਜ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਕਾਲਾ ਦਿਨ ਮਨਾਉਣ ਦੀ ਕਾਲ ਦਿੱਤੀ ਹੈ, ਉਹਨਾਂ ਦੇ ਸਮਰਥਨ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਅਸੀਂ ਕਾਲੇ ਝੰਡੇ ਲਹਿਰਾ ਕੇ, ਕਾਲੇ ਬਿੱਲੇ ਲਾ ਕੇ ਤੇ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ ਸ਼ੁਭਕਰਨ ਸਿੰਘ, ਉਹਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਇਕੱਤਰ ਹੋ ਕੇ ਕਾਂਗਰਸ ਪਾਰਟੀ ਵੱਲੋਂ ਆਪਣਾ ਸਮਰਥਨ ਦੇਣ ਦੇ ਲਈ ਇਹ ਅ, ਰੋਸ ਮੁਜ਼ਾਹਰਾ ਕਰ ਰਹੇ ਹਾਂ ਤੇ ਕੈਂਡਲ ਮਾਰਚ ਕਰ ਰਹੇ ਹਾਂ। ਭਾਜਪਾ ਕਾਤਲਾਂ ਦੀ ਸ਼੍ਰੇਣੀ ਦੇ ਵਿੱਚ ਸੀ ਤੇ ਉਹਨੇ ਆਪਣੇ ਆਪ ਨੂੰ ਦੁਬਾਰਾ ਸਾਬਤ ਕਰਤਾ ਕਿ ਉਹ ਕਾਤਲਾਂ ਦੀ ਸ਼੍ਰੇਣੀ ਦੇ ਵਿੱਚ ਹੀ ਨੇ। ਸ਼ੁਭਕਰਨ ਦਾ ਅਸਲ ਕਾਤਲ ਮੌਜੂਦਾ ਪੰਜਾਬ ਸਰਕਾਰ ਤੇ ਭਾਰਤੀ ਜਨਤਾ ਪਾਰਟੀ।
ਇਹ ਜੀ ਜਿਹੜਾ ਆਪਣਾ ਬੀਜੇਪੀ ਸਰਕਾਰ, ਜੋ ਜ਼ਾਲਮ ਸਰਕਾਰ, ਹਿਟਲਰ ਤੋਂ ਵੀ ਮ- ਮਾੜਾ ਸਾਬਤ ਹੋਇਆ ਮੋਦੀ, ਨਰਿੰਦਰ ਮੋਦੀ। ਇਹ ਜੋ ਕਿਸਾਨਾਂ ਦੇ ਵਿਰੋਧ, ਕਿਸਾਨਾਂ ਦੇ ਖਿਲਾਫ ਜੋ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਜਿਹੜਾ ਯੰਗ ਮੁੰਡਾ ਸ- ਸਾਡਾ ਸ਼ਹੀਦ ਹੋਇਆ ਉੱਥੇ, ਉਹਦੇ ਰੋਸ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇਣ ਦੇ ਦੇਣ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢੀ ਸੀਗੀ। ਬੀਜੇਪੀ ਕਦੀ ਅਹ, ਕਿਸੇ ਦਾ ਵੀ ਭਲਾਈ ਚਾਹੁੰਦੀ ਨਹੀਂ ਹੈਗੀ, because ਪਹਿਲਾਂ ਵੀ ਇਹ ਆਪਣੇ ਜਿਹੜੇ ਵਾਅਦੇ ਕਰਕੇ ਆਏ ਸੀ ਨਾ, ਇਹ ਉਹਨਾਂ ਦੇ ਪੂਰੀ ਨ- ਨਿਥਰੀ ਹੈਗੀ ਹੈ। ਤੇ ਇਹਨਾਂ ਨੇ ਪਹਿਲੇ ਵੀ ਜਦੋਂ ਪਹਿਲੇ ਦਿੱਲੀ ਨੂੰ ਮੋਰਚਾ ਲੱਗਿਆ ਸੀਗਾ, ਉਸ ਵੇਲੇ ਵੀ ਮੋਦੀ ਸਰਕਾਰ ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਹ ਤਿੰਨ ਬਿੱਲ ਆਪਣੇ ਵਾਪਸ ਲਵਾਂਗੇ, ਜਿਹਦੇ ਤੋਂ ਬਿਲਕੁਲ ਹੀ ਮੁੱਕਰ ਕੇ ਯੂ ਟਰਨ ਲਿੱਤਾ ਇਹਨਾਂ ਨੇ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਦੁਬਾਰਾ ਫੇਰ ਇੱਕ ਮੋਰਚਾ ਦੁਬਾਰਾ ਲਾਣਾ ਪੈ ਰਿਹਾ।